ਸ਼੍ਰੀ ਕਿਸ਼ੋਰੀ ਲਾਲ ਜੇ ਅੱਜ ਜਿਉਂਦੇ ਹੁੰਦੇ ਤੇ ਮਾਣ ਹੁੰਦਾ, ਉਹਦੇ ਪੁੱਤ ਦਾ ਇੰਨਾ ਵੱਡਾ ਸਨਮਾਨ ਹੈ। ਮਾਤਾ ਕਸ਼ਮੀਰ ਕੌਰ ਦੇ ਪੁੱਤ ਦਾ ਵੱਡਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਜਿਨ੍ਹਾਂ ਭਰਾਵਾਂ ਦੇ ਵੱਲੋਂ ਇਹ ਮਾਣ ਸਨਮਾਨ ਹੈ, ਮੈਂ ਉਹਨਾਂ ਨੂੰ ਧੰਨਵਾਦ ਕਹਿਣਾ ਚਾਹੁੰਦਾ ਹਾਂ ਕਿ ਭਰਾਵੋ ਇਦਾਂ ਦੇ ਮਾਣ ਸਨਮਾਨ ਕਰਦੇ ਮੇਰੇ ਸਾਰੇ ਪਰਿਵਾਰ ਨੂੰ ਵੀ ਮੁਬਾਰਕਾਂ, ਉਹਦੇ ਭਰਾਵਾਂ ਨੂੰ, ਉਹਨਾਂ ਦੀਆਂ ਭੈਣਾਂ ਨੂੰ, ਉਹਨਾਂ ਦੇ ਭਰਾਵਾਂ ਨੂੰ, ਉਹਨਾਂ ਦੇ ਮਾਤਾ ਜੀ ਦੇ ਬਾਕੀ ਉਹਨਾਂ ਦਾ ਵੀ ਮਾਣ ਦੇ ਨਾਲ ਸਿਰ ਉੱਚਾ ਹੁੰਦਾ ਕਿ ਮੇਰੇ ਪੁੱਤ ਦਾ ਐਡਾ ਵੱਡਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ।
Gharota team ਬਹੁਤ ਟੱਪਰ ਦਾ ਰੇਡਰ ਹੈ, ਜਿਸ ਖਿਡਾਰੀ ਨੂੰ ਫਿਰ ਤੇਰਾਂ ਜਨਵਰੀ ਐਨ ਜ਼ਿਲ੍ਹੇ ਪਠਾਨਕੋਟ ਦੀ ਧਰਤੀ ਤੇ ਅੱਜ ਦੇ ਦੀਪੂ ਅਮਰੀਕਾ ਵੱਲੋਂ ਸਕਾਰਪੀਓ ਗੱਡੀ ਦੇ ਨਾਲ ਸਨਮਾਨ ਹੋਵੇਗਾ। ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ, ਉਧਰ ਸ਼ਿਪਾ ਵੀ ਤਿਆਰ ਹੈ, ਉਧਰ ਮੰਗਾ ਵੀ ਤਿਆਰ ਹੈ ਤੇ ਇੱਕ ਨੰਬਰ ਦਾ ਜਫਾ ਜਿਹੜਾ ਉਹ ਲੱਗ ਚੁੱਕਾ ਤੇ ਪੁਆਇੰਟ ਪੁਆਇੰਟ ਪੁਆਇੰਟ। ਸਮਾਂ ਸਮਾਂ ਤੀਹ ਸੈਕਿੰਡ ਦੀ ਰੇਡ। ਬੱਲੇ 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 ਬੱਲੇ, ਓ ਹੋ ਬੱਲੇ।
ਹਾਂਜੀ, ਪਹਿਲਾਂ ਤਾਂ ਮੈਨੂੰ ਸਾਰੇ ਪਿੰਡ ਨੂੰ ਚਲੋ ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ। ਮੈਂ ਬ- ਘਰੋਟੇ ਦਾ ਨਿਵਾਸੀ ਹਾਂ। ਮੈਨੂੰ ਬਹੁਤ ਖੁਸ਼ੀ ਹੈ ਵੀ ਚਲੋ ਮੈਂ ਗੱਡੀ ਨਾਲੋਂ ਜ਼ਿਆਦਾ ਮੈਨੂੰ ਖੁਸ਼ੀ ਹੈ ਕਿ ਚਲੋ ਪਿੰਡ ਵਾਸੀਆਂ ਨੇ ਮੇਰਾ ਸਹਿਯੋਗ ਦਿੱਤਾ ਆ ਤੇ ਮੇਰਾ ਸਵਾਗਤ ਕੀਤਾ। ਇਹ ਗੱਲ ਦੀ ਮੈਨੂੰ ਜ਼ਿਆਦਾ ਖੁਸ਼ੀ ਹੈ ਗੱਡੀ ਨਾਲੋਂ ਵੀ। ਤੇ ਬਾਕੀ।
ਬੜਾ ਹੀ ਧੰਨਵਾਦ ਕਰਦਾ ਇਹਦੇ ਮਾਂ ਪਿਓ ਦਾ ਔਰ ਇਹਨਾਂ ਦੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਐਦਾਂ ਦੇ ਬੱਚੇ ਨੂੰ ਗੁਣ ਦਿੱਤੇ ਨੇ ਔਰ ਬੱਚਾ ਮੱਲਾਂ ਮਾਰ ਕੇ ਆਇਆ ਆ ਪਿਆ, ਇਦਾਂ ਦਾ ਨਿਕਲਿਆ ਕਿ ਜਿਹਨੇ ਪਿੰਡ ਲਈ ਐਡਾ ਵੱਡਾ ਨਾਮ ਲਿਆਂਦਾ। ਨਾਮ ਤੇ ਦਸ ਰੁਪਈਏ ਦਾ ਮਾਨ ਨਹੀਂ ਹੁੰਦਾ, ਉਹ ਲੱਖਾਂ ਰੁਪਈਆਂ ਦਾ ਨਾਮ ਮੁੰਡਾ ਲੈ ਕੇ ਆਇਆ, ਘਰੋਟੇ ਦੀ ਝੋਲੀ ਦੇ ਵਿੱਚ ਪਾਇਆ। ਮੈਂ ਤੇ ਇੰਨਾ ਖੁਸ਼ ਹਾਂ ਕਿ ਮੈਨੂੰ ਤੁਸੀਂ ਪੁੱਛ ਨਹੀਂ ਸਕਦੇ। ਸਾਡੀ ਪੂਰੀ ਪੰਚਾਇਤ ਬਹੁਤ ਖੁਸ਼ ਹੈ ਔਰ ਸਾਰੇ ਬੱਚਿਆਂ ਨੂੰ ਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਦਾਂ ਦੀਆਂ ਮੱਲਾਂ ਮਾਰ ਕੇ ਆਓ, ਵੱਡੀ ਤੋਂ ਵੱਡੀਆਂ ਮੱਲਾਂ ਮਾਰ ਕੇ ਲਿਆਓ ਔਰ ਪੰਚਾਇਤ ਪੂਰੀ ਤੁਹਾਡੇ ਨਾਲ ਹੈ। ਇਹ ਬੱਚੇ ਨੂੰ ਮੈਂ ਕਹਿਤਾ ਕਿ ਜਿੱਥੇ ਵੀ ਤੈਨੂੰ ਗਰਾਊਂਡ ਦੀ ਜਗ੍ਹਾ ਲੱਗਦੀ ਹੈ ਚੰਗੀ ਪੰਚਾਇਤ ਦੀ, ਉਹ ਤੈਨੂੰ ਜਗ੍ਹਾ ਅਸੀਂ ਦੇ ਦਿਆਂਗੇ ਬਣਾ ਕੇ, ਤੇ ਆਪਣੇ ਬੱਚਿਆਂ ਨੂੰ ਆਪਣੇ ਨਾਲ ਜੋੜ ਔਰ ਉਹਨਾਂ ਨੂੰ ਵਧੀਆ ਰਸਤੇ ਚਲਾ ਕੇ ਰੱਖ, ਨਸ਼ਿਆਂ ਤੋਂ ਬੱਚੇ ਦੂਰ ਰਹਿਣ ਔਰ ਇੱਦਾਂ ਦੀ ਸੇਧ ਲੈਣ।